ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਚੈਨਲ YouTube Farmer ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਗੱਲ ਕਰਨ ਲੱਗੇ ਹਾਂ ਅਠਾਰਾਂ ਉੱਨੀ ਤਰੀਕ ਦੇ ਮੌਸਮ ਦੀ। ਇਹ ਅਠਾਰਾਂ ਉੱਨੀ ਤਰੀਕ ਦੀ ਸਪੈਸ਼ਲ ਅਪਡੇਟ ਇਸ ਕਰਕੇ ਦੇਣੀ ਪੈ ਰਹੀ ਹੈ ਕਿਉਂਕਿ ਪੱਛਮੀ ਦੇਸ਼ਾਂ ਵਿੱਚ ਇੱਕ ਬਹੁਤ ਹੀ ਤਕੜਾ ਵੈਸਟਰਨ ਡਿਸਟਰਬੈਂਸ ਪੈਦਾ ਹੋ ਗਿਆ ਹੈ, ਜੋ ਕਿ ਤੇਜ਼ੀ ਨਾਲ ਪੂਰਬੀ ਦਿਸ਼ਾ ਵੱਲ ਵਧ ਰਿਹਾ ਹੈ, ਜੋ ਕਿ ਅਗਲੇ ਇੱਕ ਦੋ ਦਿਨਾਂ ਦੌਰਾਨ ਭਾਰਤ ਦੇ ਸਰਹੱਦੀ ਇਲਾਕਿਆਂ ਉੱਤੇ ਆ ਜਾਵੇਗਾ। ਸੋ ਇਸ ਨਾ ਪੱਛਮੀ ਸਿਸਟਮ ਨਾਲ ਕਿਤੇ ਨਾ ਕਿਤੇ ਪੰਜਾਬ ਉੱਤੇ ਵੀ ਪ੍ਰਭਾਵ ਪਵੇਗਾ, ਉਸ ਸੰਬੰਧੀ ਜਾਣਕਾਰੀ ਦੇਣ ਲਈ ਇਹ ਵੀਡੀਓ ਪਾਈ ਹੈ। ਤੇ ਸਭ ਤੋਂ ਪਹਿਲਾਂ ਆਪਣੇ ਚੈਨਲ YouTube Farmer ਨੂੰ ਸਬਸਕ੍ਰਾਈਬ ਕਰ ਲਓ। ਤੇ ਹੁਣ ਗੱਲ ਕਰਦੇ ਹਾਂ ਮੌਸਮ ਦੀ। ਇਸ ਦੇ ਲਈ ਤੁਹਾਨੂੰ ਸੈਟਲਾਈਟ ਮੈਪ ਤੇ ਲੈ ਕੇ ਚੱਲਦੇ ਹਾਂ। ਹਾਂਜੀ, ਜਿਵੇਂ ਤੁਸੀਂ ਇਸ ਸੈਟਲਾਈਟ ਮੈਪ ਤੇ ਦੇਖ ਸਕਦੇ ਹੋ ਕਿ ਇਹਨਾਂ ਪੱਛਮੀ ਦੇਸ਼ਾਂ ਵਿੱਚ ਕਾਫੀ ਤਕੜਾ ਇੱਕ ਵੈਸਟਰਨ ਡਿਸਟਰਬੈਂਸ ਪੈਦਾ ਹੋ ਗਿਆ ਹੈ, ਜੋ ਕਿ ਬੜੀ ਹੀ ਤੇਜ਼ ਗਤੀ ਨਾਲ ਇਸ ਦਿਸ਼ਾ ਵਿੱਚ ਅੱਗੇ ਵਧ ਰਿਹਾ ਹੈ ਅਤੇ ਪੂਰਬੀ ਦਿਸ਼ਾ ਵਿੱਚ ਨਿਕਲ ਜਾਵੇਗਾ ਉੱਪਰ ਪਹਾੜਾਂ ਦੇ ਹੁੰਦਾ ਹੋਇਆ। ਪਰ ਇਹ ਕਿਤੇ ਨਾ ਕਿਤੇ ਪੰਜਾਬ ਦੇ ਉੱਤਰੀ ਅਤੇ ਪੂਰਬੀ ਜ਼ਿਲ੍ਹੇ ਜੋ ਇਸ ਰੇਖਾ ਦੇ ਉੱਤੇ ਆ ਜਾਂਦੇ ਹਨ, ਉਹਨਾਂ ਨੂੰ ਪ੍ਰਭਾਵਿਤ ਕਰੇਗਾ। ਅਠਾਰਾਂ ਤਰੀਕ ਨੂੰ ਦੇਰ ਸ਼ਾਮ ਨੂੰ ਪੰਜਾਬ ਦੇ ਇਲਾਕਿਆਂ ਉੱਤੇ ਬੱਦਲਵਾਈ ਦੇਖੀ ਜਾ ਸਕਦੀ ਹੈ ਅਤੇ ਉੱਨੀ ਤਰੀਕ ਨੂੰ ਵੀ ਪੰਜਾਬ ਦੇ ਢੁੱਕਵੇਂ ਭਾਗਾਂ ਵਿੱਚ ਬੱਦਲਵਾਈ ਬਣੀ ਰਹੇਗੀ। ਪਰ ਇਹ ਡਿਸਟਰਬੈਂਸ ਤੇਜ਼ੀ ਨਾਲ ਅੱਗੇ ਵਧ ਰਿਹਾ ਹੈ, ਜਿਸ ਕਾਰਨ ਹੀ ਇਹ ਕੋਈ ਜ਼ਿਆਦਾ ਪੰਜਾਬ ਉੱਤੇ ਤਕੜੀ ਬਾਰਿਸ਼ ਨਾਲ ਕਾਰਵਾਈ ਨਹੀਂ ਕਰੇਗਾ। ਪਰ ਪੰਜਾਬ ਦੇ ਉੱਤਰੀ ਅਤੇ ਪੂਰਬੀ ਜ਼ਿਲ੍ਹਿਆਂ ਉੱਤੇ ਹਲਕੇ ਦਰਮਿਆਨੀ ਗਰਜ ਚਮਕ ਨਾਲ ਛਿੱਟਿਆਂ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਹੈ। ਤੁਸੀਂ ਦੇਖ ਸਕਦੇ ਹੋ ਵੀ ਇਸ ਸਮੇਂ ਪੱਛਮੀ ਦੇਸ਼ਾਂ ਉੱਤੇ ਜੋ ਹਰੇ ਰੰਗ ਵਿੱਚ ਦਿਖਾ ਰਿਹਾ ਹੈ, ਇਹ ਪੂਰੀ ਤਕੜੀ ਬਰਸਾਤੀ ਕਾਰਵਾਈਆਂ ਵਾਲੇ ਬੱਦਲ ਹਨ, ਜੋ ਕਿ ਅਠਾਰਾਂ ਤਰੀਕ ਦੇਰ ਸ਼ਾਮ ਤੱਕ ਇਹ ਪਾਕਿਸਤਾਨ ਦੇ ਇਲਾਕਿਆਂ ਉੱਤੇ ਆ ਜਾਵੇਗਾ ਅਤੇ ਉਸ ਤੋਂ ਬਾਅਦ ਪੰਜਾਬ ਦੇ ਉੱਤਰ ਪੂਰਬੀ ਭਾਗ ਜਿਸ ਹਨ ਅਤੇ ਇਹਨਾਂ ਉੱਤੇ ਪ੍ਰਭਾਵਿਤ ਕਰੇਗਾ ਬੱਦਲਾਂ ਨਾਲ, ਅਤੇ ਇਸ ਤੋਂ ਨਾਲ ਨਾਲ ਹਿਮਾਚਲ ਦੇ ਜੰਮੂ ਕਸ਼ਮੀਰ ਵਿੱਚ ਇਹ ਬਰਫ਼ਬਾਰੀ ਵੀ ਕਰ ਸਕਦਾ ਹੈ। ਸੋ ਪੰਜਾਬ ਵਿੱਚ ਹਲਕੀ ਤੋਂ ਦਰਮਿਆਨੀ ਛਿੱਟੇਦਾਰ ਵਰਖਾ ਹੋ ਸਕਦੀ ਹੈ ਤੇਜ਼ ਹਵਾਵਾਂ ਦੇ ਨਾਲ, ਜੋ ਕਿ ਮੁੱਖ ਰੂਪ ਵਿੱਚ ਉੱਤਰੀ ਅਤੇ ਪੂਰਬੀ ਜ਼ਿਲ੍ਹਿਆਂ ਵਿੱਚ ਹੀ ਹੋਵੇਗੀ। ਅਤੇ ਇਸ ਅਠਾਰਾਂ ਦੇਰ ਸ਼ਾਮ ਤੋਂ ਬਾਅਦ ਉੱਨੀ ਤੱਕ ਬੱਦਲਵਾਈ ਰਹੇਗੀ ਅਤੇ ਉਸ ਤੋਂ ਬਾਅਦ ਵੀਹ ਤਰੀਕ ਨੂੰ ਮੌਸਮ ਇੱਕ ਤੋਂ ਵਾਰ ਫਿਰ ਸਾਫ਼ ਹੋ ਜਾਵੇਗਾ ਅਤੇ ਇਹਨਾਂ ਬੱਦਲਵਾਈ ਦੇ ਦਿਨਾਂ ਦੌਰਾਨ ਪਾਰੇ ਵਿੱਚ ਗਿਰਾਵਟ ਦੇਖੀ ਜਾ ਸਕਦੀ ਹੈ, ਪਰ ਦਿਨ ਦੇ ਤਾਪਮਾਨ ਵਿੱਚ ਕੋਈ ਖਾਸ ਕਮੀ ਹੋਣ ਦੀ ਚਾਂਸ ਨਹੀਂ ਹਨ ਅਤੇ ਰਾਤ ਨੂੰ ਪਾਰਾ ਤਕਰੀਬਨ ਡਾਊਨ ਹੀ ਰਹੇਗਾ, ਜਿਸ ਨਾਲ ਰਾਤ ਦੀ ਠੰਡ ਆਉਣ ਵਾਲੇ ਦਿਨਾਂ ਤੱਕ ਬਣੀ ਰਹੇਗੀ। ਸੋ ਇਹ ਸੀ ਮੌਸਮ ਸੰਬੰਧੀ ਸੰਖੇਪ ਵਿੱਚ ਜਾਣਕਾਰੀ, ਜਿਸ ਵਿੱਚ ਅਠਾਰਾਂ ਤਰੀਕ ਨੂੰ ਦੇਰ ਸ਼ਾਮ ਤੱਕ ਅਤੇ ਉੱਨੀ ਤਰੀਕ ਦੀ ਸਵੇਰ ਨੂੰ ਪੰਜਾਬ ਦੇ ਇਲਾਕਿਆਂ ਉੱਤੇ ਟੁੱਟਵੀਂ ਬੱਦਲਵਾਈ ਦੇਖੀ ਜਾ ਸਕਦੀ ਹੈ, ਜਿਸ ਨਾਲ ਗਰਜ ਚਮਕ ਨਾਲ ਛਿੱਟੇ ਪੈਣ ਦਾ ਅਨੁਮਾਨ ਹੈ ਅਤੇ ਕੋਈ ਤਕੜੀ ਬਾਰਿਸ਼ ਹੋਣ ਦਾ ਕੋਈ ਚਾਂਸ ਨਹੀਂ ਹੈ।
ਇਸ ਵੀਡੀਓ ਵਿੱਚ ਇੰਨਾ ਹੀ। ਜੇ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ ਕਰਿਓ ਤੇ ਲਾਈਕ ਕਰਿਓ ਤੇ ਆਪਣਾ ਚੈਨਲ YouTube Farmer ਵੀ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।